ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਡਰੱਗ ਸੰਬੰਧੀ ਜਿਹੜੀ ਡਰਾਈਵ ਚਲਾਈ ਗਈ ਆ, ਉਹਦੇ ਤਹਿਤ ਥਾਣਾ ਅਮੀਰ ਖਾਸ ਨੂੰ ਇੱਕ ਸਫਲਤਾ ਮਿਲੀ ਹੈ, ਜਿਹਦੇ ਵਿੱਚ ਮਿਤੀ 19/9/24 ਨੂੰ ਪਿੰਡ ਚਿਸ਼ਤੀਆਂ ਤੇ ਮੁਖਬਰੀ ਪਰ ਨਾਕਾ ਲਗਾ ਕਰ ਤਿੰਨ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ 155 ਗ੍ਰਾਮ ਹੈਰੋਇਨ ਔਰ 3 ਲੱਖ ਜਿਹੜੀ ਡਰੱਗ ਮਨੀ ਬਰਾਮਦ ਹੋਈ ਹੈ ਸਰ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਕਿ ਪਹਿਲੇ ਹੀ ਜਿਹੜਾ ਹੈ?
ਇਹਨਾਂ ਪਰ ਪਹਿਲਾਂ ਮੁਕੱਦਮੇ ਦਰਜ ਨੇ। ਇਹ ਪਰਮਜੀਤ ਸਿੰਘ ਉੱਪਰ ਮੁਕੱਦਮਾ, ਤਿੰਨ ਮੁਕੱਦਮੇ ਦਰਜ ਨੇ।
ਕਿਹੜੇ ਕਿਹੜੇ ਪਿੰਡ ਦੇ ਸਰ ਜੀ ਇਹ?
ਜੰਗੀਰ ਸਿੰਘ ਜਿਹੜਾ ਹੈ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਹੈਗਾ ਤੇ ਪਰਮਜੀਤ ਔਰ ਸੁਰਿੰਦਰ, ਇਹ ਦੋਨੋਂ ਜਿਹੜੇ ਸਾਡੇ ਢੰਡੀ ਖੁਰਦ ਨੇ।
ਇਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਕਿਸ ਤਰ੍ਹਾਂ ਦਾ, ਕੋਈ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ?
ਹਾਲ ਦੀ ਘੜੀ ਜਿਹੜੀ ਅਸੀਂ ਪੁੱਛਗਿੱਛ ਕੀਤੀ ਹੈ, ਉਹਦੇ ਮੁਤਾਬਕ ਇਹ WhatsApp ਕਾਲ ਰਾਹੀਂ ਜਿਹੜਾ ਇੱਕ ਦੂਜੇ ਨਾਲ ਤਾਲਮੇਲ ਕਰਦੇ ਸੀ ਔਰ ਜਿਹੜਾ ਪਾਕਿਸਤਾਨ ਸਾਈਡ ਤੋਂ ਜਿਹੜਾ ਇਹ ਹੈਰੋਇਨ ਮੰਗਾ ਕੇ ਤੇ ਸਮਗਲ ਕਰਦੇ ਨੇ।
ਇਹਨਾਂ ਤਿੰਨਾਂ ਦਾ ਹੀ ਸੰਪਰਕ ਸੀ ਪਾਕਿਸਤਾਨ ਦੇ ਵਿੱਚ?
ਹਜੇ ਇਹ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਜੇ ਫਰਦਰ ਜਾਣਕਾਰੀ ਮਿਲੀ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜੋ ਮੁੱਢਲੇ ਤੌਰ ਤੇ ਸਾਹਮਣੇ ਆਇਆ, ਇਹਨਾਂ ਦੇ ਨਾਲ ਹੋਰ ਵੀ ਜਿਹੜੇ ਲੋਕ ਹੈ ਜਿਹੜੇ ਮਿਲ ਕੇ ਕੰਮ ਕਰਦੇ ਨੇ।
ਡਰੱਗ ਮਨੀ ਕਿੰਨੀ ਮਿਲੀ ਹੈ ਜੀ ਇਹਨਾਂ ਨੂੰ?
ਡਰੱਗ ਮਨੀ 3 ਲੱਖ ਹੈ ਜੀ ਇਹਨਾਂ ਕੋਲ।
ਸਰ, ਇਹ ਜਿਹੜੇ ਮੁਕੱਦਮੇ ਨੇ ਸਾਰੇ ਹੀਰੋਇਨ ਦੇ ਇਹਨਾਂ ਤੇ ਪੰਜ ਨੇ ਕਿ ਹੋਰ ਵੀ ਮੁਕੱਦਮੇ ਨੇ?
ਨਹੀਂ, ਹੈਰੋਇਨ ਦੇ ਮੁਕੱਦਮੇ ਨੇ ਜੀ। ਪਹਿਲਾਂ ਜਿਵੇਂ 155 ਗ੍ਰਾਮ ਹੈ, ਇਸੇ ਤਰ੍ਹਾਂ ਹੋਰ ਛੋਟੀ ਛੋਟੀ ਮਾਤਰਾ ਦੇ ਮੁਕੱਦਮੇ ਦਰਜ ਨੇ, ਜਿਹੜੇ ਉੱਤੇ ਇਹ ਜ਼ਮਾਨਤ ਦੇ ਉੱਤੇ ਬਾਹਰ ਆਏ ਨੇ।
ਬਹੁਤ ਸਾਰੇ ਸਵਾਲ ਸਰ ਉੱਠਦੇ ਨੇ, ਜਿਸ ਤਰ੍ਹਾਂ ਵੀ ਪਿੰਡਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ, ਵੀ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਡਿਵੀਜ਼ਨ ਜਲਾਲਾਬਾਦ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਕਿਹੋ ਜਿਹਾ ਪ੍ਰਬੰਧ ਹੈ?
ਦੇਖੋ ਜੀ, ਇਹ ਅੱਜ ਦਾ ਜਿਹੜਾ ਦੌਰ ਨਸ਼ਿਆਂ ਦਾ ਚੱਲ ਰਿਹਾ, ਇਹ ਸੁਭਾਵਿਕ ਹੈ ਇਹ ਸਵਾਲ ਉੱਠਣੇ, ਪਰ ਪੰਜਾਬ ਪੁਲਿਸ ਹਮੇਸ਼ਾ ਕੋਸ਼ਿਸ਼ ਕਰਦੀ ਹੈ ਇਹਦੇ ਨਾਲ ਲੜਨ ਦੀ, ਜਿਹਦੇ ਤਹਿਤ ਪਿੰਡ ਬੱਲੂਆਣਾ ਦੀ ਅਸੀਂ ਇੱਕ ਟੀਮ ਬਣਾਈ ਆ, ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਨਸ਼ੇ ਦੇ ਖਿਲਾਫ। ਔਰ ਮੇਰੇ ਮੁਤਾਬਕ ਕਰੀਬ 99% ਉੱਥੋਂ ਨਸ਼ਾ ਜਿਹੜਾ ਬੰਦ ਹੋ ਚੁੱਕਾ। ਇਸੇ ਤਰੀਕੇ ਅਸੀਂ ਔਰ ਨੌਜਵਾਨ ਮੁੰਡਿਆਂ ਦੀਆਂ ਟੀਮਾਂ ਬਣਾਈਆਂ ਜਿਹੜੀਆਂ ਨਸ਼ੇ ਦੇ ਖਿਲਾਫ ਕੰਮ ਕਰ ਰਹੀਆਂ।
ਇੱਕ ਟਵਾਣਾ ਕਲਾਂ ਪਿੰਡ ਹੈ ਜਿਹੜਾ, ਜਿਹੜਾ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਉਹ ਪਿੰਡ।
ਜੀ। ਜੀ।
ਉੱਥੇ ਅੱਜ ਕਾਰਵਾਈ ਵੀ ਤੁਹਾਡੇ ਵੱਲੋਂ ਕੀਤੀ ਗਈ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਜੀ।
ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੀ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ ਉਹ ਸੀਜ਼ ਕੀਤੀ ਗਈ ਹੈ?
ਅੱਜ ਇੱਕ ਹਰਜੀਤ ਸਿੰਘ ਉਰਫ ਡਾਕਟਰ ਸੀ, ਜਿਹਦੇ ਖਿਲਾਫ 2020 ਦੇ ਵਿੱਚ 6000 ਗੋਲੀਆਂ ਬਰਾਮਦ ਹੋਣ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ ਔਰ ਜਿਹਦੀ ਪੁੱਛਗਿੱਛ ਤੋਂ ਬਾਅਦ ਕਰੀਬ 1,22,000 ਗੋਲੀ ਸਾਨੂੰ ਬਰਾਮਦ ਹੋਈ ਸੀ।
ਜੀ।
ਉਹ ਮੁਕੱਦਮਾ ਜਿਹੜਾ ਸੁਣਵਾਈ ਅਧੀਨ ਆ ਅਦਾਲਤ ਦੇ ਵਿੱਚ, ਜਿਹਦੇ ਤਹਿਤ ਅਸੀਂ ਉਹਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਸੀ। ਉਹਦਾ ਮਕਾਨ ਜਿਸ ਦੀ ਕੀਮਤ ਕਰੀਬ 12 ਲੱਖ ਔਰ 77,000 ਰੁਪਏ ਉਹ ਜਿਹੜੀ ਆਂਕੀ ਗਈ ਆ, ਉਹਨੂੰ ਅਸੀਂ ਫਰੀਜ਼ ਕਰ ਲਿਆ। ਉਹ ਮਕਾਨ ਨਾ ਤਾਂ ਉਹ ਵੇਚ ਸਕਦੇ ਆ, ਨਾ ਹੀ ਉਹਨੂੰ ਕੋਈ ਖਰੀਦ ਸਕਦਾ।
ਜੀ।
ਸਰ, ਤੁਸੀਂ ਮੀਡੀਆ ਦੇ ਵਿੱਚ ਅੱਜ ਸਰ ਕੀ ਮੈਸੇਜ ਦੇਣਾ ਚਾਹੋਗੇ, ਜੋ ਇਹ ਡਰੱਗ ਦਾ ਕੰਮ ਕਰਦੇ ਆ, ਨਸ਼ੇ ਦਾ ਕੰਮ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣਾ ਤੁਹਾਡੇ ਜਰੀਏ ਨਸ਼ਾ ਵੇਚਣ ਵਾਲਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜਾ ਵੀ ਇਹ ਬੰਦਾ ਕੰਮ ਕਰ ਰਿਹਾ, ਜਿਹੜਾ ਲੋਕਾਂ ਨੂੰ ਜ਼ਹਿਰ ਵੇਚ ਕੇ, ਲੋਕਾਂ ਦੇ ਬੱਚੇ ਮਾਰ ਕੇ ਆਪਣੇ ਬੱਚੇ ਪਾਲ ਰਿਹਾ, ਉਹਨਾਂ ਲਈ ਇਹ ਚੰਗੀ ਚੀਜ਼ ਨਹੀਂ, ਕਿਉਂਕਿ ਜਿਹੜੀ ਚੀਜ਼ ਨੂੰ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ, ਉਹ ਅਸੀਂ ਜ਼ਬਤ ਕਰਾਂਗੇ, ਉਹਨੂੰ ਨਿਲਾਮ ਕਰਾਂਗੇ ਔਰ ਉਹ ਸਰਕਾਰ ਦੇ ਖਾਤੇ ਜਾਊਗੀ। ਇਸ ਲਈ ਮੈਂ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਗਲਤ ਕੰਮ ਤੋਂ ਬਾਜ਼ ਆ ਜਾਣ, ਤਾਂ ਜੋ ਇੱਕ ਚੰਗਾ ਪੰਜਾਬ ਅਸੀਂ ਸਿਰਜ ਸਕੀਏ, ਨਸ਼ਾ ਮੁਕਤ ਪੰਜਾਬ ਸਿਰਜ ਸਕੀਏ।
ਠੀਕ।
ਧੰਨਵਾਦ।
ਧੰਨਵਾਦ ਜੀ।
2-2.5 ਮਹੀਨੇ ਹੋ ਗਏ।
ਹਾਂਜੀ।
ਆਪ ਵੀ ਕਰਦੇ ਹੋ?
ਨਹੀਂ।
ਅੱਛਾ, ਕਿੱਥੋਂ ਇਹ ਨਾਲ ਤੁਹਾਡੇ ਸੰਪਰਕ 'ਚ ਕਿਵੇਂ ਆਏ?
ਹਾਂਜੀ। ਇਹਨਾਂ ਨੇ ਕਿਸੇ ਕੋਲੋਂ ਨੰਬਰ ਲਿਆ ਸੀਗਾ ਤੇ ਕਿਸੇ ਨੂੰ ਫੋਨ ਕਰਦੇ ਸੀਗੇ ਤੇ ਉਹ ਬੰਦੇ ਨਾਲ ਉਹ ਵਰਕਸ਼ਾਪ ਤੇ ਇੱਕ ਦਿਨ ਮੈਨੂੰ ਮਿਲਦਾ ਸੀਗਾ ਤੇ ਉਹਨੇ ਮੈਨੂੰ ਕਿਹਾ ਵੀ ਮੈਂ ਤੁਹਾਨੂੰ 10,000 ਰੁਪਇਆ ਦਿਆ ਕਰੂੰਗਾ ਇੱਕ ਗੇੜੇ ਦਾ ਤੇ ਸਮਾਨ ਪਹੁੰਚਾ ਦਿਆ ਕਰ।
ਕੰਮ ਵੈਸੇ ਤੁਸੀਂ ਕੀ ਕਰਦੇ ਹੋ? ਤੁਹਾਡਾ ਕੰਮ ਵੈਸੇ ਕੀ ਹੈ?
ਮੇਰਾ ਐਲੂਮੀਨੀਅਮ ਦਾ ਕੰਮ ਹੈ ਜੀ।
ਨਹੀਂ, ਤੁਸੀਂ ਇਹਨਾਂ ਦੇ ਸੰਪਰਕ 'ਚ ਜਦੋਂ ਆਏ,
ਅਲਮੂਨੀਅਮ ਦਾ ਕੰਮ।
ਹਾਂਜੀ।
ਉਸ ਤੋਂ ਬਾਅਦ ਕਿੰਨੀ ਵਾਰੀ ਨਸ਼ੇ ਦੀ ਸਪਲਾਈ ਜਿਹੜੀ ਤੁਸੀਂ ਕੀਤੀ ਹੈ?
ਤਿੰਨ ਵਾਰੀ ਜੀ।
ਕਿੱਥੋਂ ਮੰਗਾਉਂਦੇ ਸੀ?
ਇਹ ਉਹੀ ਦੇ ਕੇ ਜਾਂਦੇ, ਉਹ ਦੱਸਦੇ ਨਹੀਂ ਕੁਛ।
ਕੌਣ ਦੇ ਕੇ ਜਾਂਦਾ ਸੀ?
ਉਹ ਮੁੰਡੇ ਹੈਗੇ ਉੱਥੇ ਜਿਹੜਾ ਉਹ ਦੇਬੂ ਅੰਮ੍ਰਿਤਸਰ ਦੇ ਜੀ।
ਕਿੱਥੇ ਨੇ ਉਹ? ਉਹ ਕਿੱਥੋਂ ਦੇ ਨੇ?
ਅੰਮ੍ਰਿਤਸਰ ਦੇ ਹੀ।
ਇਹ ਤੁਹਾਨੂੰ ਕਿਵੇਂ ਜਾਣਦੇ ਨੇ?
ਇਹ ਨਹੀਂ ਜੀ, ਉਹਨਾਂ ਨੇ ਇਹਨਾਂ ਨੂੰ ਨੰਬਰ ਦਿੱਤਾ ਹੁੰਦਾ ਜੀ।
ਅੱਛਾ।
ਇਹਨਾਂ ਦੀ ਆਪਸ ਵਿੱਚ ਗੱਲ ਹੁੰਦੀ ਆ।
ਜੀ।
ਮੇਰੇ ਨਾਲ WhatsApp ਤੇ ਕਰਦਾ ਉਹੀ ਬੰਦਾ।
ਅੱਛਾ।
ਇਹਨਾਂ ਨਾਲ ਕੋਈ ਗੱਲ ਨਹੀਂ ਮੇਰੀ।
ਅੱਛਾ।
ਹਾਂਜੀ ਹਾਂਜੀ, ਤਿੰਨ ਵਾਰੀ।
ਜਿਵੇਂ ਕਿ ਤੁਸੀਂ ਦੱਸਿਆ ਤੁਹਾਨੂੰ ਤਿੰਨ ਵਾਰੀ ਤੁਸੀਂ ਡਿਲੀਵਰੀ ਕੀਤੀ ਹੈ, 30,000 ਮਿਲਿਆ ਫਿਰ ਤੁਹਾਨੂੰ?
ਹਾਂਜੀ ਹਾਂਜੀ।
30,000 ਲਿਆ ਤੁਸੀਂ, 10,000
ਪਰ
ਨਹੀਂ, ਮੈਂ ਤਾਂ
ਬਾਅਦ।
ਪਛਤਾਵਾ ਨਹੀਂ ਹੈ?
ਤੀਜੀ ਵਾਰੀ, ਤੀਜੀ ਵਾਰੀ ਤੇ ਥੋੜ੍ਹੇ ਗਏ।
ਤੁਸੀਂ ਮੇਰੀ ਗੱਲ ਸੁਣੋ, ਜਿੰਨੀ ਤੁਹਾਡੀ ਉਮਰ ਹੈ, ਤੁਹਾਡੇ ਵੀ ਧੀਆਂ ਪੁੱਤ ਜਵਾਨ ਹੋਣਗੇ।
ਹਾਂਜੀ ਹਾਂਜੀ
ਜੇ ਤੁਹਾਡਾ ਕੋਈ ਧੀ ਪੁੱਤ ਨਸ਼ੇ ਤੇ ਲੱਗ ਜੇ ਤਾਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ?
ਹਾਂਜੀ। ਨਹੀਂ, ਕੀਤੀ ਤੇ ਗਲਤੀ ਆ, ਪਰ ਹੁਣ ਕੀ ਕਰ ਸਕਦੇ ਹਾਂ।
ਪਛਤਾਵਾ ਹੈ?
ਬਹੁਤ ਜ਼ਿਆਦਾ ਜੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਜਦੋਂ ਜਵਾਨ ਪੁੱਤ ਜਾਂ ਜਵਾਨ ਧੀ ਕਿਸੇ ਦੀ ਇਸ ਲਤ ਦੇ ਨਾਲ ਚਲੀ ਜਾਂਦੀ ਹੈ, ਹਾਂਜੀ, ਤਾਂ ਮਾਂ ਪਿਓ ਤਾਂ ਜਿਉਂਦੇ ਜੀ ਮਰ ਜਾਂਦੇ ਨੇ।
ਹਾਂਜੀ।
ਪਰ ਤੁਸੀਂ ਉਹ ਖੁਦ ਉਸ ਦਲਦਲ ਦੇ ਵਿੱਚ ਨੌਜਵਾਨ ਨੂੰ ਧੱਕ ਰਹੇ ਹੋ।
ਹੁਣ ਹੋ ਤੇ ਗਲਤੀ ਗਈ ਸਰ, ਗਾਂਹ ਨਹੀਂ ਗਲਤੀ ਹੈ।
ਕਿੱਥੇ ਰਹਿਣਾ ਹੈ?
ਪਿੰਡ ਟੰਡੀਆਂ।
ਟੰਡੀਆਂ?
ਹਾਂ।
ਅੱਛਾ, ਤੇ ਇਹ ਇਹਨਾਂ ਨਾਲ ਸੰਪਰਕ ਕਿਵੇਂ ਹੋਇਆ?
ਮੈਨੂੰ ਨਹੀਂ ਪਤਾ ਹੈਗਾ।
ਅੱਛਾ।
ਮੇਰੇ ਭਰਾ ਨੂੰ ਪਤਾ।
ਤੁਸੀਂ ਦੋਵੇਂ ਸਕੇ ਭਰਾ ਹੋ?
ਹਾਂ।
ਸਕੇ ਭਰਾ ਹੋ?
ਹਾਂ।
ਟੰਡੀਆਂ ਪਿੰਡ ਦੇ?
ਹਾਂਜੀ।
ਅੱਛਾ, ਤੇ ਕਿੰਨੀ ਵਾਰੀ ਸਪਲਾਈ ਕੀਤੀ ਨਸ਼ੇ ਦੀ?
ਮੈਨੂੰ ਨਹੀਂ ਪਤਾ ਇਸ ਬਾਰੇ।
ਪਿੰਡ ਟੰਡੀ ਖੁਰਦ।
ਟੰਡੀਆਂ। ਇਹ ਕੀ ਲੱਗਦਾ ਤੇਰਾ?
ਇਹ ਬ੍ਰਦਰ ਛੋਟਾ।
ਸਕਾ ਭਰਾ ਹੈ?
ਸਕਾ ਭਰਾ ਹੈ।
ਇਹ ਨਸ਼ਾ ਕਿੱਥੋਂ ਲਿਆਉਂਦੇ ਸੀ?
ਇਹ ਸਰ, ਮੈਂ ਪਹਿਲਾਂ ਜੇਲ੍ਹ 'ਚ ਗਿਆ ਸੀ।
ਅੱਛਾ।
ਤੇ ਉੱਥੋਂ ਮੈਨੂੰ ਕੋਈ ਹੋਰ ਬੇਲੀ ਸੱਜਣ ਉੱਥੇ ਵਾਧੂ ਹੁੰਦੇ ਨੇ ਜੀ।
ਜੀ।
ਉਹਨਾਂ ਨੰਬਰ ਦਿੱਤਾ ਸੀ ਤੇ ਉਹ ਬੰਦੇ ਦਾ ਜਿਹਦੇ ਕੋਲੋਂ, ਉਹ ਡਾਇਰੀ ਤੇ ਮੈਂ ਲਿਖ ਲਿਆ ਸੀ ਨੰਬਰ।
ਅੱਛਾ।
ਇੱਥੇ ਹੁਣ ਥੋੜ੍ਹੇ ਦਿਨ ਹੋ ਗਏ ਨੇ, ਬੜੀ ਸ਼ਾਰਟ ਹੋ ਗਈ ਸੀ, ਕੋਈ ਮਿਲਦਾ ਨਹੀਂ ਸੀ। ਅਸੀਂ ਆਪ ਦੋਵੇਂ ਭਰਾ ਬਹੁਤ ਨਸ਼ਾ ਕਰਨੇ।
ਅੱਛਾ, ਤੁਸੀਂ ਆਪ ਆਦੀ ਹੋ?
ਆਦੀ ਹਾਂ ਜੀ, ਹਾਂਜੀ।
ਤੁਸੀਂ ਇਹ ਦੇਖੋ, ਇਸ ਦਲਦਲ ਦੇ ਵਿੱਚ ਫਸ ਕੇ, ਜਵਾਨ ਹੋ।
ਅਸੀਂ ਸਰ ਸਰ, ਵਿਆਹੇ, ਦੋ ਦੋ ਬੱਚੇ ਨੇ ਸਰ।
ਤੁਸੀਂ ਵਿਆਹੇ ਹੋਏ ਹੋ? ਅੱਛਾ, ਤੇ ਹੁਣ ਕੀ ਜਦੋਂ ਤੁਸੀਂ ਆਪਦੀ ਨਸ਼ੇ ਦੀ ਪੂਰਤੀ ਦੇ ਲਈ, ਤੁਸੀਂ ਤਾਂ ਪਰਿਵਾਰ ਬਾਰੇ ਵੀ ਨਹੀਂ ਸੋਚਦੇ ਹੋਵੋਗੇ ਵੀ ਤੁਹਾਡੇ ਬੱਚਿਆਂ ਦਾ ਕੀ ਬਣੇਗਾ?
ਬੱਚੇ ਨੇ। ਸਰ, ਪਤਾ ਨਹੀਂ ਕੀ ਚੀਜ਼ ਇਹਦੇ 'ਚ ਪਾਈ ਹੋਈ ਹੈ ਸਰ, ਹੁਣ ਸਮਝ ਨਹੀਂ ਆਉਂਦੀ ਸਰ, ਬੰਦੇ ਦਾ ਦਿਮਾਗ ਹੀ ਫੇਲ ਹੋ ਜਾਂਦਾ ਹੈ।
ਛੱਡਣ ਦੀ ਕੋਸ਼ਿਸ਼ ਕੀਤੀ ਸੀ?
ਸਰ, ਬੜੀਆਂ ਵਾਰੀ ਕੀਤੀ ਹੈ, ਬੜੀਆਂ ਵਾਰੀ ਕੀਤੀ।
ਕਦੋਂ ਦੇ ਕਰਦੇ ਹੋ ਨਸ਼ਾ?
ਸਰ, ਘੱਟੋ ਘੱਟ 4-5 ਸਾਲ ਹੋ ਗਏ ਸਾਨੂੰ।
ਹੁਣ ਤੱਕ ਕਿੰਨੇ ਦਾ ਕਰ ਚੁੱਕੇ ਹੋਵੋਗੇ?
ਸਰ, ਕੋਈ ਕਹਿ ਨਹੀਂ ਸਕਦੇ ਜੀ।
ਆਈਡੀਆ ਕੋਈ?
ਸਰ, ਆਈਡੀਆ ਪਤਾ ਹੀ ਨਹੀਂ ਹੁੰਦਾ ਜੀ ਸਰ, ਕੋਈ ਆਈਡੀਆ ਨਹੀਂ।
ਪਤਾ ਹੀ ਨਹੀਂ ਹੁੰਦਾ। ਕੋਈ ਨਹੀਂ।
ਸਰ, ਇਹ ਦਲਦਲ ਵਿੱਚ ਜਿਹੜਾ ਫਸ ਗਿਆ, ਮੇਰੇ ਹਿਸਾਬ ਵਿੱਚ ਨਿਕਲਣਾ ਔਖਾ ਹੈ ਸਰ, ਬਹੁਤ ਔਖਾ ਹੈ। ਇਹ ਤਾਂ ਮਹਾਰਾਜ ਹੀ ਕਰਾ ਸਕਦਾ ਜੇ ਛੁਡਾ ਸਕਦਾ ਤਾਂ। ਇਹ ਐਡਾ
ਟੀਕਾ ਟੂਕਾ ਲਾਉਂਦੇ, ਹੱਥਾਂ ਤੇ ਲਾਉਂਦੇ ਸੀ?
ਉਹ ਨਹੀਂ ਵੀਰ, ਟੀਕਾ ਟੂਕਾ।
ਟੀਕਾ ਨਹੀਂ, ਪੇਪਰ ਤੇ ਪੀਂਦੇ ਸੀ ਜੀ। ਹਾਂਜੀ।
ਪਛਤਾਵਾ ਹੈ?
ਪਛਤਾਵਾ ਸਰ ਬਹੁਤ ਹੈ, ਬਹੁਤ ਪਛਤਾਵਾ ਹੈ ਸਰ।
ਕਦੇ ਤੁਸੀਂ ਆਪਣੇ ਮਾਂ ਪਿਓ ਬਾਰੇ ਜਾਂ ਬੱਚਿਆਂ ਬਾਰੇ ਨਹੀਂ ਸੋਚਦੇ ਕਿ ਉਹਨਾਂ ਤੇ ਕੀ ਬੀਤੇਗੀ?
ਸਰ, ਇਹ ਨਸ਼ਾ ਹੀ ਇਹੋ ਜਿਹਾ ਸਰ, ਉਧਰ ਸੋਚ ਜਾਣ ਹੀ ਨਹੀਂ ਦਿੰਦਾ। ਬੱਚਿਆਂ ਬਾਰੇ ਕੋਈ ਇਹੋ ਜਿਹਾ ਖਿਆਲ ਨਹੀਂ। ਮੇਰੇ ਘਰ ਦੀ ਕਰਦੀ ਹੈ ਆਪਣੇ ਸਿਲਾਈ ਦਾ ਕੰਮ, ਮਾਤਾ, ਡੈਡੀ ਦੀ ਡੈਥ ਹੋਈ ਹੈ, ਮਾਤਾ ਹੈ, ਉਹ ਬੜਾ ਸਾਨੂੰ ਲੜਦੀ ਹੈ, ਘਰ ਦੇ ਵੀ ਲੜਦੇ ਨੇ ਸਾਰੇ, ਪਰ ਉਧਰ ਦਿਮਾਗ ਹੀ ਨਹੀਂ ਜਾਂਦਾ। ਜਦੋਂ ਬਸ ਇਹ ਜਦੋਂ ਤੋੜ ਲੱਗਦੀ ਹੈ, ਹਾਏ ਨਸ਼ਾ।
ਤੁਸੀਂ ਆਪ ਜਿਹੜਾ ਇਹਨਾਂ ਤੋਂ ਲੈਂਦੇ ਸੀ, ਆਪਦੇ ਪੀਣ ਵਾਸਤੇ ਲੈਂਦੇ ਸੀ?
ਆਪਦੇ ਪੀਣ ਵਾਸਤੇ ਸਰ।
ਤੇ ਜਿਹੜਾ 3 ਲੱਖ ਰੁਪਈਆ ਵੀ ਤੁਹਾਡੇ
ਉਹ ਤੁਹਾਨੂੰ ਦੱਸ ਦੇਣਾ ਸਰ, ਜਦੋਂ ਆਪਦੇ ਪੀਣ ਨੂੰ ਲੈਂਦੇ ਸੀ, ਬਿੱਟਾਂ ਨਹੀਂ ਹੁੰਦੀਆਂ 400 ਦਾ, 500 ਦਾ, ਉਹ ਸਰ ਬਣਾ ਕੇ ਤੇ ਮੰਨ ਲਓ ਜਿਵੇਂ ਦੋ ਤਿੰਨ ਹੋਰ ਵੀ ਅਮਲੀ ਹੁੰਦੇ ਨੇ, ਉਹਨਾਂ ਨੂੰ ਦੇ ਦਿੱਤੀਆਂ ਦੋ।
ਪਿੰਡ ਹੀ ਵੇਚਦੇ ਸੀ?
ਪਿੰਡ ਹੀ ਸਰ।
ਅੱਛਾ, ਤੁਹਾਡੇ ਕੋਲ ਆ ਕੇ ਲੈ ਜਾਂਦੇ ਹੋਣੇ?
ਹਾਂ, ਆ ਕੇ ਲੈ ਜਾਂਦੇ ਸੀ।
ਜੀ।
ਹੋਰ ਸਰ, ਹੋਰ ਕੁਛ ਵੀ ਨਹੀਂ, ਬਸ ਇੰਨਾ ਹੈ ਸਾਡਾ।
ਕਿਹੜੀ ਜੇਲ੍ਹ ਦੇ ਵਿੱਚ ਤੁਹਾਡਾ ਸੰਪਰਕ ਉਹਨਾਂ ਨਾਲ ਹੋਇਆ ਸੀ ਜਿਹਨਾਂ ਤੋਂ?
ਉਹ ਕੋਈ ਪਤਾ ਨਹੀਂ ਸਾਨੂੰ।